ਲਓ ਵੀ ਇਕੱਤੀ ਦਸੰਬਰ, ਇਕੱਤੀ ਦਸੰਬਰ ਤੇ ਇਕੱਤੀ ਦਸੰਬਰ ਤੱਕ ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗ ਚੁੱਕੀ ਆ ਵਿਆਹ ਸ਼ਾਦੀਆਂ ਦੇ ਭਾਰੀ ਸੇਲ ਮੇਲੇ। ਸੋ ਰਿਕਾਰਡ ਤੋੜ ਸੇਲ ਲੱਗ ਚੁੱਕੀ ਆ, ਜਿੱਥੇ ਕਿ ਤੁਹਾਨੂੰ ਸਿੱਧੇ ਫੈਕਟਰੀ ਰੇਟਾਂ ਤੇ ਸੂਟ ਦਵਾਂਗੇ।
ਦੋ ਹਜ਼ਾਰ ਤੇਈ ਦੀ ਦਸੰਬਰ ਮਹੀਨੇ 'ਚ ਪੂਰੇ ਸਾਲ ਦੀ ਆਖਰੀ ਸੇਲ ਚੈੱਕ ਕਰੋ ਬਾਜੀ, ਲੈ ਕੇ ਆਏ ਆ ਪੰਦਰਾਂ ਸੌ ਪਚਾਨਵੇਂ ਰੁਪਏ ਵਾਲਾ ਸੂਟ ਇਕੱਤੀ ਦਸੰਬਰ ਤੱਕ ਬਾਜੀ ਦੇ ਜਾ ਰਿਹਾ ਚਾਰ ਸੌ ਪਚਾਨਵੇਂ ਰੁਪਏ ਰੇਂਜ ਬਾਜੀ। ਬਿਲਕੁਲ ਜੀ, ਫਾਇਦੇ ਇੱਕ ਹੋਰ ਕਰਾਂਗੇ ਭੈਣਾਂ ਦੇ। ਚੈੱਕ ਕਰੋ, ਵੱਡੀ ਅਨਾਰਕਲੀ ਆ ਗਈ ਬਾਜੀ, ਫਰੰਟ ਵਰਕ, ਬੈਕ ਵਰਕ। ਪਹਿਲੀਆਂ ਪੰਜ ਭੈਣਾਂ ਨੂੰ ਬਾਜੀ ਫ੍ਰੀ ਦੇ ਜਾ ਰਿਹਾ, ਜਿਹੜੀਆਂ ਭੈਣਾਂ ਕਰ ਦੇਣਗੀਆਂ ਵੀਡੀਓ ਚੱਲਦੀ ਹੋਈ ਸ਼ੇਅਰ, ਸ਼ੇਅਰ ਟੂ ਗਰੁੱਪ, ਪੰਜ ਭੈਣਾਂ ਨੂੰ ਬਾਜੀ ਅਨਾਰਕਲੀ ਫ੍ਰੀ ਜਾਏਗੀ। ਇੱਕ ਆਹ ਚੀਜ਼ ਵੀ ਚੈੱਕ ਕਰ ਲਓ, ਮੈਂ ਕਹਿੰਦਾ ਜੀ ਗ੍ਰੀਨ ਕਲਰ ਦਾ ਸੂਟ, ਕੰਟਰਾਸਟ ਦੁਪੱਟਾ, ਬਾਵਾ ਕੱਢੀਆਂ ਨਾਲ ਹੈ, ਛੇ ਸੌ ਪਚਾਨਵੇਂ ਰੁਪਏ ਰੇਂਜ ਕਰ ਦਿੱਤਾ ਬਾਜੀ। ਚੈੱਕ ਕਰ ਲਓ, ਪੰਦਰਾਂ ਸੌ ਰੁਪਏ ਰੇਟ ਲੱਗਾ ਹੋਇਆ ਉੱਪਰ, ਅੱਧੋ ਅੱਧ ਰੇਟ ਕਰ ਦਿੱਤੇ ਆ, ਛੇ ਸੌ ਪਚਾਨਵੇਂ ਰੁਪਏ ਰੇਂਜ ਕਰ ਦਿੱਤੀ ਬਾਜੀ।
ਸੋ ਲਓ ਜੀ ਭਾਜੀ, ਆ ਆਰਟੀਕਲ ਦਿਖਾ ਦਿਓ ਇੱਕ ਵਾਰੀ, ਫੋਕਸ ਮਾਰ ਦਿਓ। ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ।
ਹਰ ਇੱਕ ਆਈਟਮ, ਹਰ ਇੱਕ ਡਿਜ਼ਾਈਨ nanak hut jalandhar ਸਿੱਧਾ ਮਾਲ ਬਣਾ ਰਿਹਾ ਤੇ ਇਦਾਂ ਦੇ ਆਰਟੀਕਲ ਲੈਣੇ ਆ ਬਾਜੀ, ਜ਼ਰੂਰ ਵਿਜ਼ਿਟ ਕਰੋ। ਚੈੱਕ ਕਰੋ, ਚਾਰ ਹਜ਼ਾਰ ਵਾਲਾ ਸੂਟ ਇੱਕ ਇੱਕ ਹਜ਼ਾਰ ਰੁਪਏ ਰੇਂਜ 'ਚ ਬਾਈ ਦੇਣ ਜਾ ਰਿਹਾ ਜੀ।
ਸੋ ਬਿਲਕੁਲ ਜੀ, ਸਾਰੇ ਓਲੇ ਦੇ ਵਿਚੋਲੇ ਕੱਢ ਦਿੱਤੇ ਆ ਬਾਹਰ ਤੇ ਸਿੱਧਾ ਤੁਹਾਨੂੰ ਲੈ ਕੇ ਪਹੁੰਚੇ ਆ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਸਿੱਧੇ ਫੈਕਟਰੀ 'ਚੋਂ ਸੂਟ ਦਵਾਂਗੇ
ਟਿੱਕਾ ਕਢਾ ਦਿਆਂਗੇ ਰੇਟਾਂ ਵਾਲੀਆਂ, ਚੈੱਕ ਕਰ ਲਓ ਤੁਸੀਂ। ਇਹ ਵੀ ਛੇ ਸੌ ਪਚਾਨਵੇਂ ਰੁਪਏ ਚ ਬਾਜੀ ਕਰ ਦਿੱਤਾ ਸੇਲ ਮੇਲੇ ਚ ਆਪਾਂ। ਪਹੁੰਚਿਆ ਵਰਕ ਵਾਲੇ ਸੂਟ, ਬਾਵਾ ਕੱਢਿਆ ਘੇਰਾ ਨਾਲ ਬਾਜੀ, ਪੋਚੇ ਵਰਕ ਆਣਗੇ। ਡਿਜ਼ਾਈਨਰ ਸੂਟਾਂ ਦਾ ਇਤਿਹਾਸ ਦਾ ਸਭ ਤੋਂ ਵੱਡਾ ਸੇਲ ਮੇਲਾ ਨਾਨਕ ਹੱਟ jalandhar ਲੱਗ ਚੁੱਕਾ ਹੈ।
ਜੀ।
ਬਿਲਕੁਲ ਭਾਜੀ, ਲਹਿੰਗੇ ਚੋਲੀਆਂ ਦਿਆਂਗੇ, ਬ੍ਰਾਈਡਲ ਲਹਿੰਗੇ ਚੋਲੀਆਂ, ਗਾਊਨ ਦਿਆਂਗੇ। ਚੈੱਕ ਕਰੋ, ਹੈਵੀ ਗਾਊਨ ਆਣਗੇ, ਪਾਰਟੀ ਵੇਅਰ ਲਹਿੰਗੇ ਚੋਲੀਆਂ, ਡਿਜ਼ਾਈਨਰ ਗਾਊਨ ਆਣਗੇ। ਮੈਂ ਕਹਿੰਦਾ ਜੀ ਤੁਹਾਡੇ ਘਰ 'ਚ ਵਿਆਹ ਹੈਗਾ, ਰਿਸ਼ਤੇਦਾਰਾਂ ਘਰੇ ਵਿਆਹ ਹੈ, ਕੋਈ ਲੋੜ ਨਹੀਂ ਰੈਂਟ ਤੇ ਲਹਿੰਗੇ ਚੋਲੀਆਂ ਲੈਣ ਦੀ। ਇਕੱਤੀ ਦਸੰਬਰ, ਇਕੱਤੀ ਦਸੰਬਰ ਤੱਕ ਡਿਜ਼ਾਈਨਰ ਚੀਜ਼ਾਂ ਦਾ ਪੂਰਾ ਮੇਲਾ ਲੱਗਾ ਹੋਇਆ, ਜਿਹਦੇ ਵਿੱਚ ਛੇ ਛੇ ਹਜ਼ਾਰ ਰੁਪਏ ਵਾਲੇ ਲਹਿੰਗੇ ਵਾਲੇ ਸੂਟ ਮਿਲਣ ਜਾ ਰਹੇ ਆ, ਮਾਤਰ ਪੱਚੀ ਪੱਚੀ ਸੌ ਰੁਪਏ ਰੇਂਜ 'ਚ ਦੇ ਜਾ ਰਹੇ ਭਾਜੀ। ਜਿਹੜੀਆਂ ਭੈਣਾਂ ਕਹਿੰਦੀਆਂ ਪਿਓਰ ਦੇ ਸੂਟ ਲੈਣੇ ਨੇ, ਉਹਨਾਂ ਵਾਸਤੇ ਵੀ ਭਾਜੀ ਨਵੇਂ ਨਵੇਂ ਆਰਟੀਕਲ ਆ ਚੁੱਕੇ ਨੇ।
ਸੋ ਲਓ ਵੀ ਇਕੱਤੀ ਦਸੰਬਰ, ਇਕੱਤੀ ਦਸੰਬਰ ਤੇ ਇਕੱਤੀ ਦਸੰਬਰ ਤੱਕ ਨਾਨਕ ਹੱਟ ਕੱਪੜਾ ਫੈਕਟਰੀ ਤੇ ਲੱਗ ਚੁੱਕੀ ਆ ਵਿਆਹ ਸ਼ਾਦੀਆਂ ਦੇ ਭਾਰੀ ਸੇਲ ਮੇਲੇ। ਸੋ ਰਿਕਾਰਡ ਤੋੜ ਸੇਲ ਲੱਗ ਚੁੱਕੀ ਆ, ਜਿੱਥੇ ਕਿ ਤੁਹਾਨੂੰ ਸਿੱਧੇ ਫੈਕਟਰੀ ਰੇਟਾਂ ਤੇ ਸੂਟ ਦਵਾਂਗੇ। ਸੋ ਅੱਜ ਦੀਆਂ ਵੈਰਾਈਟੀਆਂ ਖਾਸ ਹੋਣ ਵਾਲੀਆਂ ਵਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਭਾਜੀ। ਹੋਰ ਕੀ ਧਮਾਕੇ ਕਰੋਗੇ ਜੀ?
ਸੋ ਬਿਲਕੁਲ ਭਾਜੀ, ਦੋ ਹਜ਼ਾਰ ਤੇਈ ਦੀ ਦਸੰਬਰ ਮਹੀਨੇ 'ਚ ਪੂਰੇ ਸਾਲ ਦੀ ਆਖਰੀ ਸੇਲ ਚੈੱਕ ਕਰੋ ਭਾਜੀ, ਲੈ ਕੇ ਆਏ ਆ ਪੰਦਰਾਂ ਸੌ ਪਚਾਨਵੇਂ ਰੁਪਏ ਵਾਲਾ ਸੂਟ ਇਕੱਤੀ ਦਸੰਬਰ ਤੱਕ ਭਾਜੀ ਦੇ ਜਾ ਰਿਹਾ ਚਾਰ ਸੌ ਪਚਾਨਵੇਂ ਰੁਪਏ ਰੇਂਜ ਭਾਜੀ।
ਸੋ ਲਓ ਜੀ, ਜਿਹੜੇ ਛਾਤੀਆਂ ਠੋਕਦੇ ਆ, ਇੱਧਰ ਦੇਖ ਲਓ, ਚਾਰ ਸੌ ਪਚਾਨਵੇਂ, ਚਾਰ ਸੌ ਪਚਾਨਵੇਂ, ਇਸ ਤਰ੍ਹਾਂ ਦੇ ਆਰਟੀਕਲ, ਵਿਆਹ ਸ਼ਾਦੀ ਵਾਲੇ ਲਗਜ਼ਰੀ ਆਰਟੀਕਲ ਨਾਨਕ ਹੱਟ ਕੱਪੜਾ ਫੈਕਟਰੀ ਤੇ ਚਾਰ ਸੌ ਪਚਾਨਵੇਂ ਚ ਲੈ ਜਾਓ ਜੀ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਔਰਗੈਂਜ਼ਾ ਦੇ ਹੈਵੀ ਸੂਟ, ਡਿਜ਼ਾਈਨਰ ਸੂਟ ਲੈ ਕੇ ਆਇਆ, ਡਿਜ਼ਾਈਨਰ ਦੁਪੱਟੇ ਲੈ ਕੇ ਆਇਆ। ਮੈਂ ਕਹਿੰਦਾ ਭਾਜੀ ਚੈੱਕ ਕਰੋ, ਮਾਰਕੀਟ 'ਚ ਅੜਤਾਲੀ ਅੜਤਾਲੀ ਸੌ ਰੁਪਿਆ ਰੇਟ 'ਚ ਵਿਕਣ ਵਾਲੇ ਪੀਸ ਵੀ ਦਸ ਦਸ ਗੁਣਾ ਭਾਈ ਰੇਟ ਸਸਤੇ ਦੇ ਜਾ ਰਹੇ ਆ ਜੀ ਆਪਾਂ।
ਸੋ ਬਿਲਕੁਲ ਜੀ, ਭਾਵੇਂ ਤੁਹਾਡੇ ਘਰੇ ਵਿਆਹ ਜਨਵਰੀ ਚ ਆ, ਭਾਵੇਂ ਫਰਵਰੀ ਚ ਆ, ਸੋ ਇਕੱਤੀ ਦਸੰਬਰ ਤੱਕ ਦੀ ਧਮਾਕਾ ਸੇਲ ਚ ਆਓ ਤੇ ਸੱਠ ਸੱਠ ਪਰਸੈਂਟ, ਸੱਤਰ ਸੱਤਰ ਪਰਸੈਂਟ ਆਫ ਦੇ ਉੱਤੇ ਵੈਰਾਈਟੀਆਂ ਲੈ ਜਾਓ ਜੀ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਮੈਂ ਕਹਿੰਦਾ ਜੀ ਵਿਆਹ ਵਾਲੇ ਲੈਣ ਦੇਣ ਵਾਲੇ ਮਸਲੇ ਨਾਨਕ ਘਰ ਜਲੰਧਰ ਹੱਲ ਕਰ ਦਿਆਂਗੇ। ਆ ਚੈੱਕ ਕਰੋ, ਬਾਰਾਂ ਪੰਦਰਾਂ ਸੌ ਰੁਪਏ ਵਾਲੇ ਸੂਟ ਭਾਜੀ ਭਾਜੀ ਤਿੰਨ ਸੌ ਪਚਾਨਵੇਂ ਰੁਪਏ ਰੇਟ 'ਚ ਦੇ ਦਿਆਂਗੇ।
ਸੋ ਲਓ ਜੀ, ਕੱਲੀਆਂ ਛਾਤੀਆਂ ਨਹੀਂ ਠੋਕਣੀਆਂ, ਇਸ ਤਰ੍ਹਾਂ ਦੇ ਆਰਟੀਕਲ ਤਿੰਨ ਸੌ ਪਚਾਨਵੇਂ ਚ ਦੇਣੇ ਆ, ਐਵੇਂ ਰੋਲਾ ਪਾਈ ਜਾਣਗੇ ਕਿ ਵੱਡੇ ਹੋਲਸੇਲਰ ਆ, ਪਰ ਇੱਥੇ ਸਿੱਧੇ ਫੈਕਟਰੀ ਰੇਟਾਂ ਤੇ ਤੁਹਾਨੂੰ ਦਵਾਂਗੇ ਸੂਟ ਤੇ ਤੁਹਾਡੇ ਕਰਾਂਗੇ ਫਾਇਦੇ ਜੀ।
ਸੋ ਬਿਲਕੁਲ ਜੀ, ਫਾਇਦੇ ਇੱਕ ਹੋਰ ਕਰਾਂਗੇ ਭੈਣਾਂ ਦੇ। ਚੈੱਕ ਕਰੋ, ਵੱਡੀ ਅਨਾਰਕਲੀ ਆ ਗਈ ਭਾਜੀ, ਫਰੰਟ ਵਰਕ, ਬੈਕ ਵਰਕ। ਪਹਿਲੀਆਂ ਪੰਜ ਭੈਣਾਂ ਨੂੰ ਭਾਜੀ ਫ੍ਰੀ ਦੇਣ ਜਾ ਰਹੇ ਆ, ਜਿਹੜੀਆਂ ਭੈਣਾਂ ਕਰ ਦੇਣਗੀਆਂ ਵੀਡੀਓ ਚੱਲਦੀ ਹੋਈ ਸ਼ੇਅਰ, ਸ਼ੇਅਰ ਟੂ ਗਰੁੱਪ, ਪੰਜ ਭੈਣਾਂ ਨੂੰ ਭਾਜੀ ਅਨਾਰਕਲੀ ਫ੍ਰੀ ਜਾਏਗੀ ਨਾਨਕ ਹੱਟ ਵੱਲੋਂ।
ਸੋ ਬਿਲਕੁਲ ਜੀ, ਛੇਤੀ ਛੇਤੀ ਆਪਣੇ ਅੰਗੂਠਿਆਂ ਨੂੰ ਚਲਾਓ, ਵੀਡੀਓ ਨੂੰ ਕਰੋ ਸ਼ੇਅਰ, ਕਰੋ ਸ਼ੇਅਰ ਟੂ ਗਰੁੱਪ। ਕੋਈ ਪੰਜ ਲੱਕੀ ਭੈਣਾਂ ਨੂੰ ਆ ਅਨਾਰਕਲੀ ਜਿਹੜੀ ਆ ਗਿਫਟ ਕੀਤੀ ਜਾਊਗੀ, ਬਸ ਵੀਡੀਓ ਨੂੰ ਸ਼ੇਅਰ ਕਰੋ ਜੀ।
ਸੋ ਬਿਲਕੁਲ ਚੈੱਕ ਕਰੋ, ਰਾਇਲ ਬਲੂ ਕਲਰ ਚ ਭਾਜੀ ਲੈ ਕੇ ਆਇਆ, ਕਿਉਂਕਿ ਨਾਨਕ ਹੱਟ ਭਾਜੀ ਸਿੱਧਾ ਭਾਜੀ ਫੈਕਟਰੀ ਚ ਮਾਲ ਬਣ ਰਿਹਾ। ਚੈੱਕ ਕਰ ਸਕਦੇ ਹੋ ਤੁਸੀਂ, ਤੇ ਫੈਕਟਰੀ ਅੰਦਰ ਬਣਿਆ ਮਾਲ ਫੈਕਟਰੀ ਅੰਦਰ ਹੀ ਦਿਆਂਗੇ ਤੇ ਤੁਹਾਨੂੰ ਇਹਦੇ ਨਾਲ ਦੇ ਸੂਟ। ਚੈੱਕ ਕਰੋ ਭਾਜੀ, ਹਰ ਇੱਕ ਆਈਟਮ, ਹਰ ਇੱਕ ਡਿਜ਼ਾਈਨ ਨਾਨਕ ਹੱਟ ਜਲੰਧਰ ਸਿੱਧਾ ਮਾਲ ਬਣਾ ਰਿਹਾ ਤੇ ਇਦਾਂ ਦੇ ਆਰਟੀਕਲ ਲੈਣੇ ਆ ਭਾਜੀ, ਜ਼ਰੂਰ ਵਿਜ਼ਿਟ ਕਰੋ। ਚੈੱਕ ਕਰੋ, ਚਾਰ ਹਜ਼ਾਰ ਵਾਲਾ ਸੂਟ ਇੱਕ ਇੱਕ ਹਜ਼ਾਰ ਰੁਪਏ ਰੇਂਜ 'ਚ ਭਾਜੀ ਦੇਣ ਜਾ ਰਹੇ ਆ ਜੀ।
ਸੋ ਬਿਲਕੁਲ ਜੀ, ਸਾਰੇ ਓਲੇ ਦੇ ਵਿਚੋਲੇ ਕੱਢ ਦਿੱਤੇ ਆ ਬਾਹਰ ਤੇ ਸਿੱਧਾ ਤੁਹਾਨੂੰ ਲੈ ਕੇ ਪਹੁੰਚੇ ਆ ਫੈਕਟਰੀ ਤੇ, ਜਿੱਥੇ ਕਿ ਤੁਹਾਨੂੰ ਸਿੱਧੇ ਫੈਕਟਰੀ 'ਚੋਂ ਸੂਟ ਦੇਵਾਂਗੇ ਤੇ ਤੁਹਾਡੇ ਕਰਾਵਾਂਗੇ ਫਾਇਦੇ। ਤੇ ਤੁਹਾਡਾ ਵਿਆਹ ਸ਼ਾਦੀ ਵਾਲਾ ਦੋ ਦੋ ਲੱਖ ਦਾ ਕੱਪੜਾ ਇੱਥੇ ਆਓ, ਪੰਤਾਲੀ ਹਜ਼ਾਰ ਦੇ ਵਿੱਚ ਲੈ ਜਾਓ, ਚਾਲੀ ਹਜ਼ਾਰ ਦੇ ਵਿੱਚ ਲੈ ਜਾਓ।
ਸੋ ਬਿਲਕੁਲ ਭਾਜੀ, ਚਾਲੀ ਹਜ਼ਾਰ ਚ ਲੈ ਜਾਓ, ਪੰਤਾਲੀ ਹਜ਼ਾਰ ਚ ਲੈ ਜਾਓ। ਚੈੱਕ ਕਰੋ, ਨਾਲ ਜਾ ਕੇ ਬਨਾਰਸੀ ਸੂਟ ਮਾਰਕੀਟ ਚ ਬਾਰਾਂ ਸੌ ਪੰਦਰਾਂ ਸੌ ਰੁਪਈਆ ਰੇਂਜ ਚ ਵਿਕਣ ਵਾਲਾ ਪੀਸ ਭਾਜੀ ਛੇ ਸੌ ਪਚਾਨਵੇਂ ਰੁਪਏ ਚ ਦੇ ਦੇਣਾ ਆਪਾਂ ਸੇਲ ਮੇਲੇ ਚ।
ਸੋ ਲਓ ਜੀ, ਇਸ ਤਰ੍ਹਾਂ ਦੇ ਨਜ਼ਾਰੇਦਾਰ ਆਰਟੀਕਲ ਮਾਰਕੀਟ ਦੇ ਵਿੱਚ ਦਿਖਾਉਂਦੇ ਆ ਤੇ ਰੇਟ ਕਹਿੰਦੇ ਆ ਅਠਾਰਾਂ ਸੌ ਦੇ ਦਿਓ, ਦੋ ਹਜ਼ਾਰ ਦੇ ਦਿਓ। ਨਾ ਜੀ ਨਾ, ਤੁਹਾਡੇ ਨਾਲ ਲੁੱਟ ਨਹੀਂ ਕਰਨੀ, ਤੁਹਾਡੇ ਫਾਇਦੇ ਕਰਨੇ ਆ ਬਸ।
ਸੋ ਬਿਲਕੁਲ ਚੈੱਕ ਕਰੋ, ਮੈਂ ਕਹਿੰਦਾ ਜੀ ਰਿਸ਼ਤੇਦਾਰਾਂ ਚ ਲੈਣ ਦੇਣ ਵਾਲੇ ਸੂਟ, ਵਿਆਹਾਂ ਚ ਪਾਉਣ ਵਾਲੇ ਸੂਟ, ਹੰਡਾਣ ਵਾਲੇ ਸੂਟ ਲੈ ਜਾਓ। ਛੇ ਸੌ, ਸੱਤ ਸੌ, ਅੱਠ ਸੌ ਹਰ ਇੱਕ ਰੇਂਜ ਭਾਜੀ ਅਵੇਲੇਬਲ ਹੈ। ਸਟੋਰ ਪੂਰਾ ਉੱਪਰ ਭਰਿਆ ਪਿਆ, ਤੁਹਾਨੂੰ ਨਿਗਾਹ ਵੀ ਕਰਾਉਂਦੇ ਆ ਤੇ ਵੈਰਾਈਟੀ ਵੀ ਦਿਖਾਉਂਦੇ ਆ ਜੀ।
ਸੋ ਬਿਲਕੁਲ ਜੀ, ਮੇਲਿਆਂ ਚੋਂ ਮੇਲਾ ਨਾਨਕ ਹੱਟ ਦਾ, ਜਿੱਥੇ ਕਿ ਇਸ ਤਰ੍ਹਾਂ ਦੇ ਲਗਜ਼ਰੀ ਸੂਟ, ਇਸ ਤਰ੍ਹਾਂ ਦੇ ਪਿਆਰੇ ਪਿਆਰੇ ਆਰਟੀਕਲ ਤੁਹਾਨੂੰ ਛੇ ਸੌ ਸੱਤ ਸੌ ਦੀ ਰੇਂਜ 'ਚ ਦਵਾਂਗੇ ਤੇ ਤੁਹਾਨੂੰ ਹੋਣਗੇ ਨਜ਼ਾਰੇ ਤੇ ਤੁਹਾਡੇ ਕਰਾਵਾਂਗੇ ਫਾਇਦੇ।
ਸੋ ਬਿਲਕੁਲ ਭਾਜੀ, ਵੱਡੇ ਵੱਡੇ ਫਾਇਦੇ ਕਰਾਵਾਂਗੇ। ਆ ਚੀਜ਼ ਚੈੱਕ ਕਰੋ, ਸੱਤ ਸੌ ਰੁਪਏ ਦਾ ਭਾਜੀ ਸੂਟ ਦੇਣ ਜਾ ਰਹੇ ਆ, ਜਿਹਦੇ ਨਾਲ ਪੂਰਾ ਦੁਪੱਟਾ ਕੱਢਿਆ ਆਏਗਾ ਭਾਜੀ, ਸਲਵਾਰ ਤੇ ਵੀ ਵਰਕ ਆਏਗਾ, ਪੋਚੇ ਕੱਢੇ ਵਾਲੇ ਬੁਟੀਕਾਂ ਵਾਲੇ ਪੀਸ ਸੱਤ ਸੱਤ ਸੌ ਰੁਪਏ ਰੇਂਜ। ਚਲੋ ਜੀ।
ਸੋ ਲਓ ਜੀ, ਇੱਧਰ ਦੇਖੋ, ਇਸ ਤਰ੍ਹਾਂ ਦੇ ਆਰਟੀਕਲ ਮਾਰਕੀਟ ਦੇ ਵਿੱਚ ਪੱਚੀ ਸੌ, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਸੱਤ ਸੌ ਤੋਂ ਅੱਠ ਸੌ ਦੀ ਰੇਂਜ ਦੇ ਵਿੱਚ ਇਸ ਤਰ੍ਹਾਂ ਦੇ ਆਰਟੀਕਲ ਲੈ ਜਾਓ, ਲੈ ਜਾਓ, ਲੈ ਜਾਓ। ਸੋ ਲਓ ਵੀ, ਥੱਲੇ ਫੈਕਟਰੀ ਤੇ ਤੁਹਾਨੂੰ ਸੂਟ ਬਣਦੇ ਤੇ ਦਿਖਾਤੇ, ਹੁਣ ਤੁਹਾਨੂੰ ਇੱਧਰ ਇਸ ਤਰ੍ਹਾਂ ਦੀਆਂ ਲਗਜ਼ਰੀ ਡਰੈਸਾਂ, ਇਸ ਤਰ੍ਹਾਂ ਦੀਆਂ ਲਗਜ਼ਰੀ ਡਰੈਸਾਂ ਤੇ ਪਿਆਰੀਆਂ ਪਿਆਰੀਆਂ ਡਰੈਸਾਂ ਦਵਾਂਗੇ ਜੀ।
ਸੋ ਬਿਲਕੁਲ ਭਾਜੀ, ਲਹਿੰਗੇ ਚੋਲੀਆਂ ਦਿਆਂਗੇ, ਬ੍ਰਾਈਡਲ ਲਹਿੰਗੇ ਚੋਲੀਆਂ, ਗਾਊਨ ਦਿਆਂਗੇ, ਚੈੱਕ ਕਰੋ, ਹੈਵੀ ਗਾਊਨ ਆਣਗੇ, ਪਾਰਟੀ ਵੇਅਰ ਲਹਿੰਗੇ ਚੋਲੀਆਂ, ਡਿਜ਼ਾਈਨਰ ਗਾਊਨ ਆਣਗੇ। ਮੈਂ ਕਹਿੰਦਾ ਜੀ ਤੁਹਾਡੇ ਘਰ 'ਚ ਵਿਆਹ ਹੈਗਾ, ਰਿਸ਼ਤੇਦਾਰਾਂ ਘਰੇ ਵਿਆਹ ਹੈ, ਕੋਈ ਲੋੜ ਨਹੀਂ ਰੈਂਟ ਤੇ ਲਹਿੰਗੇ ਚੋਲੀਆਂ ਲੈਣ ਦੀ। ਇਕੱਤੀ ਦਸੰਬਰ, ਇਕੱਤੀ ਦਸੰਬਰ ਤੱਕ ਡਿਜ਼ਾਈਨਰ ਚੀਜ਼ਾਂ ਦਾ ਪੂਰਾ ਮੇਲਾ ਲੱਗਾ ਹੋਇਆ, ਜਿਹਦੇ 'ਚ ਛੇ ਛੇ ਹਜ਼ਾਰ ਰੁਪਏ ਵਾਲੇ ਲਹਿੰਗੇ ਵਾਲੇ ਸੂਟ ਮਿਲਣ ਜਾ ਰਹੇ ਆ, ਮਾਤਰ ਪੱਚੀ ਪੱਚੀ ਸੌ ਰੁਪਏ ਰੇਂਜ 'ਚ ਦੇ ਜਾ ਰਹੇ ਭਾਜੀ ਆਪਾਂ ਜੀ।
ਸੋ ਬਿਲਕੁਲ ਜੀ, ਇੱਧਰ ਦੇਖੋ, ਇਸ ਤਰ੍ਹਾਂ ਦੀਆਂ ਪਿਆਰੀਆਂ ਪਿਆਰੀਆਂ ਡਰੈਸਾਂ, ਡਿਜ਼ਾਈਨਰ ਡਰੈਸਾਂ, ਸ਼ੋਰੂਮਾਂ 'ਚ ਜਾਓਗੇ, ਮੋਲਾਂ 'ਚ ਜਾਓਗੇ, ਰੇਟ ਹੋਣਾ ਵਾ ਛੇ ਹਜ਼ਾਰ, ਸੱਤ ਹਜ਼ਾਰ, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਆਓ ਤੇ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਪੰਦਰਾਂ ਸੌ ਤੋਂ ਦੋ ਹਜ਼ਾਰ ਚ ਲੈ ਜਾਓ ਜੀ।
ਸੋ ਬਿਲਕੁਲ ਭਾਜੀ, ਚੈੱਕ ਕਰੋ, ਜਿਹੜੀਆਂ ਭੈਣਾਂ ਕਹਿੰਦੀਆਂ ਸਾਡੇ ਸਾਈਜ਼ ਨਹੀਂ ਮਿਲਦੇ ਮਾਰਕੀਟ ਚੋਂ, ਉਹਨਾਂ ਵਾਸਤੇ ਵੀ ਭਾਜੀ ਵੱਡਾ ਤੋਹਫਾ ਲੈ ਕੇ ਆਇਆ। ਖੁੱਲੇ ਡੁੱਲੇ ਸਾਈਜ਼ ਆਣਗੇ, ਛਿਆਲੀ ਸਾਈਜ਼ ਚਾਹੀਦਾ ਉਹ ਵੀ ਅਵੇਲੇਬਲ ਹੈਗਾ ਆ ਤੁਹਾਨੂੰ, ਅੜਤਾਲੀ ਚਾਹੀਦਾ ਉਹ ਵੀ ਅਵੇਲੇਬਲ ਹੈਗਾ। ਤੇ ਨਾਲ ਅਗਰ ਤੁਸੀਂ ਸੂਟ ਲੈਣੇ ਨੇ, ਡਿਜ਼ਾਈਨਰ ਸੂਟ, ਪੈਸੇ ਘੱਟ ਫਾਇਦਾ ਜ਼ਿਆਦਾ, nanak hut jalandhar ਆ ਜਾਓ। ਆ ਭਾਜੀ ਛੇ ਹਜ਼ਾਰ ਰੁਪਏ ਵਾਲਾ ਸੂਟ ਪੰਦਰਾਂ ਸੌ ਰੁਪਏ ਰੇਟ 'ਚ ਦੇਣ ਜਾ ਰਹੇ ਆ ਜੀ ਆਪਾਂ ਭੈਣ ਭਰਾਵਾਂ ਨੂੰ।
ਸੋ ਲਓ ਜੀ, ਜੇਕਰ ਮਾਰਕੀਟ 'ਚ ਜਾਓਗੇ ਤੇ ਤੁਹਾਡੇ ਨਾਲ ਹੋਣੀ ਆ ਲੁੱਟ, ਪਰ ਇਸ ਤਰ੍ਹਾਂ ਦੇ ਆਰਟੀਕਲ ਜਿਹੜੇ ਮਾਰਕੀਟ ਦੇ ਵਿੱਚ ਪੰਜ ਪੰਜ ਛੇ ਛੇ ਹਜ਼ਾਰ ਦੇ ਆ, ਨਾਨਕ ਹੱਟ ਕੱਪੜਾ ਫੈਕਟਰੀ ਤੇ ਆਓ ਤੇ ਪੰਦਰਾਂ ਪੰਦਰਾਂ ਸੌ ਚ ਲੈ ਜਾਓ।
ਸੋ ਬਿਲਕੁਲ ਨਜ਼ਾਰੇ ਚੈੱਕ ਕਰ ਲਓ ਭਾਜੀ, ਹੈਵੀ ਫਰੰਟਾ, ਫੋਰ ਸਾਈਡ ਦੁਪੱਟੇ, ਮੈਂ ਕਹਿੰਦਾ ਜੀ ਵਿਆਹਾਂ 'ਚ ਪਾਉਣ ਵਾਲੇ ਸੂਟ, ਰੇਂਜ ਰਹੇਗੀ ਦੋ ਹਜ਼ਾਰ ਰੁਪਿਆ, ਅੱਠ ਹਜ਼ਾਰ ਰੁਪਿਆ ਵਾਲਾ ਸੂਟ ਭਾਜੀ ਦੋ ਹਜ਼ਾਰ 'ਚ ਦੇਣ ਜਾ ਰਹੇ ਭੈਣ ਭਰਾਵਾਂ ਨੂੰ।
ਸੋ ਬਿਲਕੁਲ ਜੀ, ਇੱਕ ਵਾਰ ਨਹੀਂ ਬਾਰ-ਬਾਰ ਕਵਾਂਗੇ, ਜੇਕਰ ਤੁਹਾਡੇ ਘਰੇ ਵਿਆਹ ਵਾ ਤੇ ਛੇਤੀ ਛੇਤੀ ਆ ਜਾਓ ਤੇ ਇਕੱਤੀ ਦਸੰਬਰ ਤੱਕ ਦੀ ਧਮਾਕਾ ਸੇਲ ਆ ਤੇ ਵਿਆਹ ਸ਼ਾਦੀ ਵਾਲੀਆਂ ਲਗਜ਼ਰੀ ਵੈਰਾਈਟੀਆਂ ਮਾਰਕੀਟ ਨਾਲੋਂ ਅੱਧੇ ਰੇਟਾਂ ਤੇ ਲੈ ਜਾਓ।
ਸੋ ਬਿਲਕੁਲ ਚੈੱਕ ਕਰੋ, ਪੋਚਿਆ ਵਰਕ ਵਾਲੇ ਸੂਟ, ਬਾਵਾ ਕੱਢਿਆ ਘੇਰਾ, ਨਾਲ ਭਾਜੀ ਪੋਚੇ ਵਰਕ ਆਣਗੇ। ਡਿਜ਼ਾਈਨਰ ਸੂਟਾਂ ਦਾ ਇਤਿਹਾਸ ਦਾ ਸਭ ਤੋਂ ਵੱਡਾ ਸੇਲ ਮੇਲਾ ਨਾਨਕ ਹੱਟ jalandhar ਲੱਗ ਚੁੱਕਾ ਹੈ। ਕੰਟਰਾਸਟ ਦੁਪੱਟਿਆਂ ਵਾਲੇ ਸੂਟ ਵੀ ਭਾਜੀ ਪੰਦਰਾਂ ਸੌ, ਬਾਰਾਂ ਸੌ, ਤੇਰਾਂ ਸੌ, ਪੂਰਾ ਮੇਲਾ ਲੱਗਾ ਪਿਆ। ਪਹਿਲੇ ਆਓ ਪਹਿਲੇ ਪਾਓ ਤੇ ਬੁਟੀਕਾਂ ਵਾਲੀਆਂ ਹਰ ਇੱਕ ਆਈਟਮ ਭਾਜੀ nanak hut jalandhar ਸੱਤਰ ਪਰਸੈਂਟ ਡਿਸਕਾਊਂਟ ਤੇ ਲੈ ਕੇ ਜਾਓ।
ਤੇ ਨਾਲ ਦੀ ਨਾਲ ਇਸ ਤਰ੍ਹਾਂ ਦੇ ਲਗਜ਼ਰੀ ਸੂਟ ਵੀ ਤੁਹਾਨੂੰ ਦਵਾਂਗੇ ਭਾਜੀ। ਫੋਕਸ ਮਾਰ ਕੇ ਹੈਂਡ ਵਰਕ ਦਿਖਾ ਦਿਓ, ਨਜ਼ਾਰੇ ਦਿਖਾ ਦਿਓ, ਕਮਾਲਾਂ ਦਿਖਾ ਦਿਓ, ਧਮਾਲਾਂ ਦਿਖਾ ਦਿਓ ਤੇ ਤੁਹਾਡੀਆਂ ਬਚਤਾਂ ਹੋਣ ਵਾਲੀਆਂ ਵਾ। ਛੇਤੀ ਛੇਤੀ ਗੱਡੀਆਂ 'ਚ ਪਾਓ ਤੇਲ ਤੇ ਨਾਨਕ ਹੱਟ ਕੱਪੜਾ ਫੈਕਟਰੀ ਤੇ ਆ ਜਾਓ।
ਸੋ ਬਿਲਕੁਲ ਭਾਜੀ, ਜਲਦ ਤੋਂ ਜਲਦ ਪਹੁੰਚੋ ਨਾਨਕ ਹੱਟ ਕੱਪੜਾ ਫੈਕਟਰੀ। ਔਰਗੈਂਜ਼ਾ ਦੇ ਡਿਜ਼ਾਈਨਰ ਸੂਟ ਅਗਰ ਲੈਣੇ ਨੇ, ਫਾਇਦੇ ਕਰਾਣੇ ਨੇ ਵੱਡੇ, ਦੋ ਦੋ ਲੱਖ ਰੁਪਏ ਵਾਲਾ ਕੱਪੜਾ ਭਾਈ ਜੀ, ਦੋ ਦੋ ਲੱਖ ਵਾਲਾ ਕੱਪੜਾ ਚਾਲੀ ਚਾਲੀ ਹਜ਼ਾਰ ਰੁਪਇਆ ਰੇਂਜਾਂ 'ਚ ਬਣਾ ਕੇ ਦਿੱਤਾ ਭੈਣ ਭਰਾਵਾਂ ਨੂੰ। ਤੇ ਹੁਣ ਵੀ ਤੁਹਾਡੇ ਕੋਲ ਮੌਕਾ ਹੈਗਾ ਜੇ, ਜਲਦ ਤੋਂ ਜਲਦ ਆਓ। ਇਹਦੇ ਨਾਲ ਦੇ ਭਾਰੇ ਭਾਰੇ ਸੂਟ, ਹੈਵੀ ਹੈਵੀ ਦੁਪੱਟੇ ਆ ਦੋ ਹਜ਼ਾਰ ਰੁਪਏ ਦੀ ਕੀਮਤ 'ਚ ਭਾਈ ਸੂਟ ਦੇਣ ਜਾ ਰਹੇ ਹੋ, ਚੈੱਕ ਕਰੋ।
ਸੋ ਬਿਲਕੁਲ ਜੀ, ਇੱਧਰ ਦੇਖੋ, ਕਮਾਲ ਦੀਆਂ ਵੈਰਾਈਟੀਆਂ ਤੁਹਾਨੂੰ ਦੇਣ ਜਾ ਰਿਹਾ ਤੇ ਨਾਲ ਦੀ ਨਾਲ ਭਾਜੀ ਆ ਵੀ ਆਰਟੀਕਲ ਦਿਖਾ ਦਿਓ ਕਿ ਸੂਟ ਆ ਜਾਲ ਦਾ, ਬੜੇ ਹੀ ਕਮਾਲ ਦਾ ਹੈਂਡ ਵਰਕ ਕੀਤਾ ਹੋਇਆ, ਬੜਾ ਹੀ ਪਿਆਰਾ। ਮਾਰਕੀਟ ਦਾ ਰੇਟ ਹੈ ਪੰਜ ਹਜ਼ਾਰ, ਛੇ ਹਜ਼ਾਰ। ਨਾਨਕ ਹੱਟ ਕੱਪੜਾ ਫੈਕਟਰੀ ਤੇ ਆਓ ਤੇ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਇਸ ਤਰ੍ਹਾਂ ਦੀਆਂ ਵੈਰਾਈਟੀਆਂ ਲੈ ਕੇ ਜਾਓ ਜੀ।
ਸੋ ਚੈੱਕ ਕਰੋ ਜੀ, ਦਬਕੇ ਦੇ ਕੰਮ ਆ ਗਏ ਬਾਜੀ, ਦਬਕੇ ਦੇ ਹੈਂਡਮੇਡ ਪੀਸ ਦਿਆਂਗੇ ਭੈਣ ਭਰਾਵਾਂ ਨੂੰ, ਡਿਜ਼ਾਈਨਰ ਸੂਟ ਦਿਆਂਗੇ ਭੈਣ ਭਰਾਵਾਂ ਨੂੰ, ਜਿਹੜੇ ਮਾਰਕੀਟਾਂ 'ਚੋਂ ਹਜੇ ਤੱਕ ਲੱਭਣੇ ਨਹੀਂਗੇ, ਉਹ ਵਾਲੇ ਦੋ ਹਜ਼ਾਰ ਚੌਵੀ ਦੇ ਦੋ ਹਜ਼ਾਰ ਪੱਚੀ ਵਾਲੇ ਡਿਜ਼ਾਈਨ ਵੀ ਭੈਣ ਭਰਾਵਾਂ ਨੂੰ ਇੱਥੇ ਬਣਾ ਬਣਾ ਕੇ ਦੇ ਦੇਣੇ ਨੇ। ਘੇਰਾ ਚੈੱਕ ਕਰ ਲਓ ਜੀ, ਦੁਪੱਟੇ ਫੋਰ ਸਾਈਡ ਆ ਚੁੱਕੇ ਨੇ। ਮੈਂ ਕਹਿੰਦਾ ਜੀ ਇਦਾਂ ਦੇ ਪੀਸ ਤੁਹਾਨੂੰ ਸੇਲਾਂ 'ਚੋਂ ਨਹੀਂ ਲੱਭਣੇ, ਪਰ ਨਾਨਕ ਹੱਟ ਜਲੰਧਰ ਨੇ ਸੇਲ ਲਾ ਕੇ ਦੇਣੇ ਭਾਜੀ, ਲਗਜ਼ਰੀ ਸੂਟ ਸੇਲ ਲਾ ਕੇ।
ਸੋ ਬਿਲਕੁਲ ਜੀ ਭਾਜੀ, ਆਰਟੀਕਲ ਦਿਖਾ ਦਿਓ। ਆਰਟੀਕਲ ਮਾਰਕੀਟ ਦੇ ਵਿੱਚ ਆਉਣੇ ਆ ਚਾਰ ਮਹੀਨੇ ਬਾਅਦ, ਪੰਜ ਮਹੀਨੇ ਬਾਅਦ, ਪਰ ਨਾਨਕ ਹੱਟ ਕੱਪੜਾ ਫੈਕਟਰੀ ਤੇ ਤੁਹਾਡੇ ਵਾਸਤੇ ਲੇਟੈਸਟ ਵੈਰਾਈਟੀਆਂ ਆਉਣੀਆਂ ਵਾ। ਆ ਵਰਕ ਦਾ ਭਾਜੀ ਜਲਵਾ ਦਿਖਾ ਦਿਓ। ਇਸ ਤਰ੍ਹਾਂ ਦੇ ਆਰਟੀਕਲ ਮਾਰਕੀਟ 'ਚ ਨਹੀਂ ਮਿਲਨੇ, ਨਹੀਂ ਮਿਲਨੇ ਤੇ ਨਹੀਂ ਮਿਲਨੇ ਜੀ।
ਸੋ ਬਿਲਕੁਲ ਜੀ, ਪੂਰਾ ਸਟਾਕ ਆ ਚੁੱਕਿਆ ਭਾਜੀ, ਚੈੱਕ ਕਰੋ, ਟਰੱਕਾਂ ਦੇ ਟਰੱਕ ਭਰ ਭਰ ਕੇ ਮਾਲ ਭੈਣ ਭਰਾਵਾਂ ਵਾਸਤੇ ਇਕੱਠਾ ਕਰ ਦਿੱਤਾ, ਕਿਉਂਕਿ ਇਕੱਤੀ ਦਸੰਬਰ ਤੱਕ ਬਹੁਤ ਵੱਡਾ ਸੇਲ ਮੇਲਾ ਆਰਗੇਨਾਈਜ਼ ਕੀਤਾ ਭਾਜੀ ਨਾਨਕ ਹੱਟ ਜਲੰਧਰ ਨੇ। ਲਾਵਾ ਫੇਰੇ ਵਾਲੇ ਸੂਟ ਭਾਜੀ ਦੋ ਹਜ਼ਾਰ, ਤਿੰਨ ਹਜ਼ਾਰ, ਚਾਰ ਹਜ਼ਾਰ ਅੱਧੋ ਵੱਧ ਰੇਟ ਤੇ ਹਰ ਇੱਕ ਆਈਟਮ ਮਿਲੇਗੀ ਭਾਜੀ, ਹਰ ਇੱਕ ਆਈਟਮ ਆ ਭਾਜੀ। ਬੁਟੀਕਾਂ ਵਾਲੇ ਸੂਟ, ਬੁਟੀਕ ਤੋਂ ਕਢਾਈ ਕਰਾਉਣ ਭੈਣਾਂ ਜਾਂਦੀਆਂ ਆ, ਛੇ ਹਜ਼ਾਰ ਰੁਪਈਆ ਮੰਗ ਲੈਂਦੇ ਨੇ, ਸੂਟ ਹੀ ਬਾਰਾਂ ਸੌ ਚ ਦੇ ਦੇਣਾ ਭਾਜੀ ਵਾਲਾ।
ਸੋ ਬਿਲਕੁਲ ਜੀ, ਇਸ ਤਰ੍ਹਾਂ ਦੇ ਆਰਟੀਕਲ ਤੁਸੀਂ ਦੇਖ ਲਓ। ਇੱਥੇ ਉਹ ਵਾਲਾ ਕੰਮ ਨਹੀਂ ਹੈਗਾ ਵੀ ਦੋ ਸਾਲ ਪੁਰਾਣੀਆਂ ਵੈਰਾਈਟੀਆਂ, ਨਾ ਜੀ ਨਾ। ਇੱਥੇ ਤੁਹਾਨੂੰ ਮਿਲਨੇ ਆ ਲੇਟੈਸਟ ਆਰਟੀਕਲ, ਲੇਟੈਸਟ ਵਰਕ ਤੇ ਪਿਆਰੀਆਂ ਪਿਆਰੀਆਂ ਵੈਰਾਈਟੀਆਂ ਜੀ।
ਸੋ ਚੈੱਕ ਕਰੋ, ਲੇਟੈਸਟ ਚੀਜ਼ ਲੈ ਕੇ ਆਇਆ ਜੀ, ਚੈੱਕ ਕਰੋ, ਪਾਕਿਸਤਾਨੀ ਸਟਾਈਲ ਸੂਟ ਬਾਜੀ ਲੈ ਕੇ ਆਇਆ। ਪਾਕਿਸਤਾਨੀ ਸੂਟ, ਪੂਰਾ ਲੌਂਗ ਸੂਟ ਆਏਗਾ, ਪਲਾਜ਼ੋ ਦੇ ਨਾਲ ਵਰਕ ਆਏਗਾ। ਡਿਜ਼ਾਈਨਰ ਚੀਜ਼ਾਂ ਅਗਰ ਲੈਣ ਦੇ ਇੱਛੁਕ ਹੈਗੇ ਹੋ, ਨਾਨਕ ਹੱਟ ਜਲੰਧਰ ਆ ਜਾਓ। ਦਸ ਬਾਰਾਂ ਦਿਨ ਦਾ ਸੇਲ ਮੇਲਾ ਰਹਿ ਚੁੱਕਾ ਆ ਤੇ ਜਲਦ ਤੋਂ ਜਲਦ ਪਹੁੰਚੋ। ਪਹੁੰਚੇ ਵਰਕ ਦੇ ਵਿੱਚ ਬਾਰਾਂ ਬਾਰਾਂ, ਚੌਦਾਂ ਚੌਦਾਂ, ਪੰਦਰਾਂ ਪੰਦਰਾਂ ਸੌ ਭਾਜੀ, ਔਰਗੈਂਜਾ ਦੇ ਬੁਟੀਕਾਂ ਵਾਲੇ ਸੂਟ ਵੀ ਦੇ ਦੇਣੇ ਆ ਜੀ ਆਪਾਂ।
ਸੋ ਬਿਲਕੁਲ ਜੀ, ਆ ਵੈਰਾਈਟੀਆਂ ਵੇਖ ਲਓ। ਇਸ ਸੇਲ ਧਮਾਕੇ ਦੇ ਵਿੱਚ ਜਿਹੜਾ ਵੈਰਾਈਟੀਆਂ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਤੇ ਰਹਿ ਗਿਆ। ਇਹ ਲੱਗਿਆ ਹੋਇਆ ਮੇਲਾ ਮੁੜ ਦੁਬਾਰਾ ਨਹੀਂ ਆਉਣਾ। ਸੋ ਇੱਕ ਵਾਰ ਕਹਿ ਰਿਹਾ, ਇਕੱਤੀ ਦਸੰਬਰ, ਇਕੱਤੀ ਦਸੰਬਰ ਤੇ ਇਕੱਤੀ ਦਸੰਬਰ ਤੱਕ ਦੀ ਧਮਾਕਾ ਸੇਲ ਆ ਜੀ।
ਸੋ ਚੈੱਕ ਕਰੋ ਭਾਜੀ, ਇੱਕ ਹੋਰ ਆਰਟੀਕਲ ਆ ਗਿਆ ਭੈਣਾਂ ਵਾਸਤੇ, ਡਿਜ਼ਾਈਨਰ ਕਰੇਪ ਦਾ ਸੂਟ ਆ ਗਿਆ ਪੰਜ ਮੀਟਰ, ਨਾਲ ਦੁਪੱਟਾ ਮਿਰਰ ਵਰਕ ਚ ਲੈ ਕੇ ਆਇਆ। ਜਿਹੜੀਆਂ ਭੈਣਾਂ ਕਹਿੰਦੀਆਂ ਕੁਝ ਬੁਟੀਕ ਸਟਾਈਲ ਲਿਆਓ, ਉਹਨਾਂ ਵਾਸਤੇ ਆ ਚੁੱਕਾ। ਜਿਹੜੀਆਂ ਭੈਣਾਂ ਕਹਿੰਦੀਆਂ ਪਿਓਰ ਦੇ ਸੂਟ ਲੈਣੇ ਨੇ, ਉਹਨਾਂ ਵਾਸਤੇ ਵੀ ਭਾਜੀ ਨਵੇਂ ਨਵੇਂ ਆਰਟੀਕਲ ਆ ਚੁੱਕੇ ਨੇ। ਜਿਹੜੀਆਂ ਭੈਣਾਂ ਕਹਿੰਦੀਆਂ ਲਗਜ਼ਰੀ ਸੂਟ ਲਿਆਓ, ਉਹਨਾਂ ਵਾਸਤੇ ਵੀ ਨਵੇਂ ਆਰਟੀਕਲ ਆ ਚੁੱਕੇ ਨੇ। ਇੱਕੋ ਛੱਤ ਥੱਲੇ ਤੁਹਾਨੂੰ ਸਾਰੀ ਵੈਰਾਈਟੀ ਮਿਲ ਜਾਏਗੀ। ਕਢਾਈ ਵਾਲੇ ਸੂਟ ਲੈ ਲਓ ਤੁਸੀਂ, ਲਹਿੰਗੇ, ਗਰਾਰੇ, ਸ਼ਰਾਰੇ ਲੈ ਲਓ, ਵੱਡੇ ਸਾਈਜ਼ ਲੈ ਲਓ, ਪਾਰਟੀ ਵੇਅਰ ਗਾਊਨ ਲੈ ਲਓ, ਬ੍ਰਾਈਡਲ ਲਹਿੰਗੇ ਲੈ ਲਓ, ਹਰ ਇੱਕ ਆਈਟਮ ਸੰਪੂਰਨ ਤੁਹਾਨੂੰ ਨਾਨਕ ਹੱਟ ਜਲੰਧਰ ਮਿਲ ਜਾਣੀ ਹੈ। ਤੇ ਜਿਹਦੇ 'ਚ ਵੱਡੇ ਸਾਈਜ਼, ਪਲਾਜ਼ੋ ਵਰਕ, ਫਰੰਟਾ ਵਰਕ, ਬੈਕ ਵਰਕ, ਹਰ ਇੱਕ ਆਈਟਮ nanak hut jalandhar ਦਿਆਂਗੇ ਭਾਈ ਸੇਲ ਮੇਲੇ ਚੋਂ ਵੀ।
ਸੋ ਬਿਲਕੁਲ ਜੀ, ਇੱਕ ਵਾਰ ਨਹੀਂ ਬਾਰ-ਬਾਰ ਤੁਹਾਨੂੰ ਇੱਕ ਵਾਰ ਤੋਂ ਫਿਰ ਦੱਸ ਦਈਏ, ਇਹ ਇਕੱਤੀ ਦਸੰਬਰ ਤੱਕ ਦੀ ਧਮਾਕਾ ਸੇਲ ਆ, ਸੋ ਪਹੁੰਚਣਾ ਜ਼ਰੂਰ ਆ ਤੇ ਆਪਣਾ ਵਿਆਹ ਸ਼ਾਦੀ ਦਾ ਕੱਪੜਾ ਜਿਹੜਾ ਮਾਰਕੀਟ ਚੋਂ ਦੋ ਦੋ ਲੱਖ ਰੁਪਏ ਦਾ ਤਿਆਰ ਹੋਣਾ ਵਾ, ਇੱਥੇ ਆਓ ਤੇ ਤੀਹ ਤੋਂ ਪੈਂਤੀ ਹਜ਼ਾਰ ਦੇ ਵਿੱਚ ਲੈ ਕੇ ਜਾਓ। ਭਾਜੀ, ਐਡਰੈਸ ਦੱਸ ਦਿਓ ਇੱਕ ਵਾਰੀ।
ਸੋ ਬਿਲਕੁਲ ਭਾਜੀ, ਇੱਕ ਆ ਚੀਜ਼ ਵੀ ਚੈੱਕ ਕਰ ਲਓ। ਮੈਂ ਕਹਿੰਦਾ ਜੀ ਗ੍ਰੀਨ ਕਲਰ ਦਾ ਸੂਟ, ਕੰਟਰਾਸਟ ਦੁਪੱਟਾ, ਬਾਵਾ ਕੱਢੀਆਂ ਨਾਲ ਹੈ, ਛੇ ਸੌ ਪਚਾਨਵੇਂ ਰੁਪਏ ਰੇਟ ਕਰ ਦਿੱਤਾ ਭਾਜੀ। ਚੈੱਕ ਕਰ ਲਓ, ਪੰਦਰਾਂ ਸੌ ਰੁਪਏ ਰੇਟ ਲੱਗਾ ਹੋਇਆ ਉੱਪਰ, ਅੱਧੋ ਅੱਧ ਰੇਟ ਕਰ ਦਿੱਤੇ ਆ, ਛੇ ਸੌ ਪਚਾਨਵੇਂ ਰੁਪਏ ਰੇਟ ਕਰ ਦਿੱਤੀ ਭਾਜੀ।
ਸੋ ਲਓ ਜੀ ਭਾਜੀ, ਆ ਆਰਟੀਕਲ ਦਿਖਾ ਦਿਓ ਇੱਕ ਵਾਰੀ, ਫੋਕਸ ਮਾਰ ਦਿਓ। ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ। ਕੱਲੀਆਂ ਛਾਤੀਆਂ ਨਹੀਂ ਠੋਕਣੀਆਂ, ਇਸ ਤਰ੍ਹਾਂ ਦੇ ਆਰਟੀਕਲ ਤੁਹਾਨੂੰ ਦੇਣੇ ਆ ਛੇ ਸੌ ਤੇ ਪਚਾਨਵੇਂ ਰੁਪਏ ਦੇ ਵਿੱਚ।
ਸੋ ਬਿਲਕੁਲ ਭਾਜੀ, ਚੀਕਾਂ ਕਢਾ ਦਿਆਂਗੇ ਰੇਟਾਂ ਵਾਲੀਆਂ, ਚੈੱਕ ਕਰ ਲਓ ਤੁਸੀਂ। ਇਹ ਵੀ ਛੇ ਸੌ ਪਚਾਨਵੇਂ ਰੁਪਏ ਚ ਭਾਜੀ ਕਰ ਦਿੱਤਾ ਸੇਲ ਮੇਲੇ ਚ ਆਪਾਂ, ਲੈ ਜਾਓ।
ਸੋ ਲਓ ਜੀ, ਜਿਹੜੇ ਆਪਣੇ ਆਪ ਨੂੰ ਵੱਡੇ ਵੱਡੇ ਹੋਲਸੇਲਰ ਦੱਸਦੇ ਆ, ਕਹਿੰਦੇ ਆ ਸਾਡੇ ਤੋਂ ਸਸਤਾ ਕਿਤੋਂ ਨਹੀਂ ਮਿਲਣਾ, ਇੱਧਰ ਦੇਖੋ ਆ ਆਰਟੀਕਲ ਭਾਜੀ ਦਿਖਾ ਦਿਓ। ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ, ਛੇ ਸੌ ਪਚਾਨਵੇਂ ਚ ਲੈ ਜਾਓ, ਲੈ ਜਾਓ, ਲੈ ਜਾਓ ਜੀ।
ਸੋ ਚੈੱਕ ਕਰੋ, ਫਰਕਾਬਾਦੀ ਸੂਟ ਵੀ ਭਾਜੀ ਲੈ ਕੇ ਆਏ ਆ, ਅੱਧੋ ਅੱਧ ਰੇਟ ਦੀ ਪੂਰੀ ਗਾਰੰਟੀ ਆਏਗੀ, ਪੂਰੀ ਗਾਰੰਟੀ ਆਏਗੀ। ਪੰਦਰਾਂ ਦਿਨ ਦਾ ਭਾਰੀ ਸੇਲ ਮੇਲਾ ਲੱਗਾ ਹੋਇਆ nanak hut jalandhar, ਜਿਸ 'ਚ ਮਿਲ ਰਿਹਾ ਜੀ ਸੱਤਰ ਪਰਸੈਂਟ ਡਿਸਕਾਊਂਟ। ਪੰਤਾਲੀ ਸੌ ਰੁਪਏ ਵਾਲਾ ਸੂਟ ਹੈ ਭਾਜੀ, ਅਠਾਰਾਂ ਸੌ ਰੁਪਏ ਰੇਂਜ ਦੇ ਦੇਣਾ ਆਪਾਂ।
ਤੇ ਭਾਜੀ ਇੱਕ ਵਾਰੀ ਐਡਰੈਸ ਦੱਸ ਦਿਓ ਪ੍ਰੋਪਰ।
ਸੋ ਬਿਲਕੁਲ ਜੀ, ਜਲੰਧਰ ਸਿਟੀ, ਕਪੂਰਥਲਾ ਰੋਡ, ਸਕਰੀਨ ਤੇ ਨੰਬਰ ਚੱਲ ਰਹੇ ਨੇ। ਕੋਈ ਜਾਣਕਾਰੀ ਲੈਣੀ ਹੁਣੇ ਕਾਲ ਮੈਸੇਜ ਕਰੋ। nanak hut jalandhar ਜਰੂਰ ਪਹੁੰਚੋ ਇਕੱਤੀ ਦਸੰਬਰ ਤੱਕ ਦੇ ਸੇਲ ਮੇਲੇ 'ਚ ਜੀ।